ਲੋਕ ਸਭਾ ਚੋਣਾਂ ਦੇ ਚੋਣ ਮੱਦੇਨਜ਼ਰ ਹਲਕਾ ਅਜਨਾਲਾ ਦੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਦੇ ਵੱਲੋਂ ਰੱਖੇ ਸਮਾਗਮਾਂ ਦੇ ਵਿੱਚ ਹੁਣ ਅੰਮ੍ਰਿਤਸਰ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਭਾਜਪਾ ਉਮੀਦਵਾਰ ਚਰਨਜੀਤ ਸਿੰਘ ਸੰਧੂ ਉੱਤੇ ਤੰਜ ਕੱਸਿਆ ਹੈ। ਔਜਲਾ ਨੇ ਕਿਹਾ ਕਿ ਅੱਜ ਦਾ ਜੋ ਡਿਜੀਟਲ ਮੀਡੀਆ ਦਾ ਯੁੱਗ ਹੈ ਤੇ ਕੋਈ ਵੀ ਉਮੀਦਵਾਰ ਕਿਸੇ ਵੀ ਵੋਟਰ ਦੇ ਨਾਲ ਝੂਠ ਨਹੀਂ ਬੋਲ ਸਕਦਾ, ਹਰ ਚੀਜ਼ ਮੋਬਾਈਲ ਫੋਨ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਸਿੱਧ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਭਾਜਪਾ ਉਮੀਦਵਾਰ ਲੋਕਾਂ ਨੂੰ ਅੰਮ੍ਰਿਤਸਰ ਦੀ ਨੁਹਾਰ ਬਦਲਣ ਦੇ ਸੁਪਨੇ ਵੇਚ ਰਹੇ ਨੇ। ਜੇਕਰ ਉਹਨਾਂ ਨੂੰ ਹੁਣ ਅੰਮ੍ਰਿਤਸਰ ਦੀ ਯਾਦ ਆਈ ਹੈ ਤਾਂ ਉਹ ਇੰਨਾ ਸਮਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਰਹੇ ਨੇ, ਤਾਂ ਉਹਨਾਂ ਨੇ ਕਿਸੇ ਵੱਡੀ ਕੰਪਨੀ ਜਾਂ ਪ੍ਰਧਾਨ ਮੰਤਰੀ ਦੇ ਨਾਲ ਸੰਪਰਕ ਕਰਕੇ ਆਪਣੇ ਸ਼ਹਿਰ ਦੇ ਵਿੱਚ ਕੋਈ ਵਿਕਾਸ ਕਾਰਜ ਕਿਉਂ ਨਹੀਂ ਕਰਾਇਆ? ਤਾਂ ਉੱਤੇ ਉਹਨਾਂ ਨੇ ਅੱਗੇ ਬੋਲਦੇ ਹੋਏ ਕਿਹਾ ਹੈ ਕਿ ਅੰਮ੍ਰਿਤਸਰ ਨੂੰ ਪੈਸਿਆਂ ਦੀ ਕੋਈ ਕਮੀ ਨਹੀਂ ਹੈ, ਬਲਕਿ ਪ੍ਰੋਜੈਕਟ ਤਿਆਰ ਕਰਨ ਦੀ ਗੱਲ ਹੈ ਤਾਂ ਉਸ ਦੇ ਕੰਮ ਕਰਨ ਦੀ ਗੱਲ ਹੈ। ਤਾਂ ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਤੁਸੀਂ ਅਜਨਾਲਾ ਹਲਕੇ ਵਿੱਚ ਪਹੁੰਚੇ ਹੋ।
ਅੱਜ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਜੋ ਸਾਬਕਾ ਐਮਐਲਏ ਨੇ, ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਜਗਦੇਵ ਕਲਾਂ ਸੀ, ਹੁਣ ਗੱਗੋਮਾਹਲ ਹੈ, ਜਗਦੇਵ ਖੁਰਦ ਸੌਰੀ, ਹੁਣ ਅਸੀਂ ਗੱਗੋਮਾਹਲ ਹੈ, ਫਿਰ ਪੱਛੀ ਹੈ, ਫਿਰ ਸਾਡੀ ਸੈਂਸਰੀ ਹੈ।
ਜਗਦੇਵ ਖੁਰਦ, ਫਿਰ ਸੈਂਸ
ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ, ਆਰਗੇਨਾਈਜ਼ ਕੀਤੀਆਂ ਸੀ। ਉਹਦੇ 'ਚ ਅਸੀਂ ਆਪਣੇ ਚੋਣ ਪ੍ਰਚਾਰ ਲਈ ਇੱਥੇ ਆਏ, ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ। ਔਰ ਅਜਨਾਲੇ ਹਲਕੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ, ਕਿਉਂਕਿ ਮੈਂ ਤੇ ਅਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਆ। ਅਸੀਂ ਪੌਣੇ ਚ- ਪੌਣੇ ਤਿੰਨ ਸੌ ਕਰੋੜ ਦੀ ਜਿਹੜੀ ਫੋਰ ਲੇਨ ਇਸ ਵੇਲੇ ਰਮਦਾਸ ਤੱਕ ਆ ਰਹੀ ਹੈ, ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਹੈ, ਤੂੰ ਆਪਣੇ ਕੰਮ ਕਰ ਲਏ ਹੈ। ਕਿਉਂਕਿ ਉਸ ਫੋਰ ਲੇਨ ਦਾ ਜਿਹੜਾ ਇਨਫਰਾਸਟ੍ਰਕਚਰ ਅੰਮ੍ਰਿਤਸਰ 'ਚ ਬਣਿਆ, ਜਿਹੜੀ ਬਾਰਡਰ ਤੇ ਜ਼ਮੀਨ ਦਸ ਲੱਖ ਰੁਪਏ ਕਿੱਲਾ ਸੀ, ਪੰਦਰਾਂ ਸੀ, ਅੱਜ ਪੱਚੀ ਤੋਂ ਤੀਹ ਲੱਖ ਰੁਪਏ ਕਿੱਲਾ ਹੋ ਗਈ ਹੈ। ਜਿਹੜਾ ਕਿਸੇ ਦਾ ਮਰਲੇ ਦਾ ਘਰ ਸੱਠ ਹਜ਼ਾਰ ਦਾ, ਲੱਖ ਦਾ ਸੀ, ਅੱਜ ਦੋ ਲੱਖ ਦਾ ਹੋ ਗਿਆ। ਹਰ ਇੱਕ ਅਸੀਸਾਂ ਦੇ ਰਿਹਾ। ਕੋਈ ਮਸ- ਮ- ਜਿਹੜੀ ਜਾਇਦਾਦ ਇਹੋ ਹੀ ਹੁੰਦੀ ਹੈ ਕਿ ਇਹਦੀ ਜਾਇਦਾਦ ਮਹਿੰਗੀ ਹੋ ਜੇ, ਉਹਦੇ ਤੋਂ ਵੱਡੀ ਖੁਸ਼ੀ ਦੀ ਕਿਹੜੀ ਗੱਲ ਹੈ। ਹਰ ਕੋਈ ਅੱਜ ਅਸੀਸਾਂ ਦੇ ਰਿਹਾ ਇਸ ਹਲਕੇ ਦੇ ਵਿੱਚ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਜਿੱਥੇ ਅਸੀਂ ਸਰਾਧ ਤੇ ਜਾਂਦੇ, ਹਰ ਸਾਲ ਹੀ ਆਈਦਾ, ਉੱਥੇ ਤਕਰੀਬਨ ਹਰ ਜਗ੍ਹਾ ਤੇ ਜਿੱਥੇ ਲੰਗਰ ਲੱਗਦੇ ਆ, ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਆ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ। ਸੋ ਉਹ ਵੀ ਬਾਬਾ ਬੁੱਢਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ, ਫਿਰ ਆਪਾਂ ਹੋਰ ਵੱਡੀ ਤਾਦਾਦ ਦੇ ਵਿੱਚ ਇਹ ਬਣਾ ਕੇ ਦੇਣੇ ਆ। ਸੋ ਸਾਡਾ ਜਿਹੜਾ ਕੀਤੇ ਕੰਮ ਨੇ, ਹਰ ਬੰਦੇ ਤੱਕ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ। ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਹਲ ਤੋਂ, ਇੱਥੋਂ ਘੰਟੇ ਡੇਢ ਘੰਟਾ ਲੱਗਦਾ, ਸੜਕਾਂ ਟੁੱਟੀਆਂ, ਐਕਸੀਡੈਂਟ ਹੋ ਜਾਣੇ, ਬੜੇ ਬੜੇ ਨੁਕਸਾਨ ਹੋਏ ਲੋਕਾਂ ਦੇ, ਗੱਡੀਆਂ ਦੇ ਨੁਕਸਾਨ, ਮੋਟਰਸਾਈਕਲ ਦੇ ਨੁਕਸਾਨ। ਅੱਜ ਤੇਲ ਵੀ ਘੱਟ, ਸਮਾਂ ਵੀ ਘੱਟ। ਇਹ ਚੀਜ਼ ਦੀ ਜਿਹੜਾ ਅਸਰ ਆ ਅਜਨਾਲੇ ਹਲਕੇ ਤੇ ਬਹੁਤ ਜ਼ਿਆਦਾ ਆ ਔਰ ਮੈਨੂੰ ਆਸ ਹੈ।
ਇਲੈਕਸ਼ਨ ਕੈਂਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵ ਖੁਰਦ ਸੀ, ਦੂਸਰੀ ਗੱਗੋਮਾਹਲ ਹੋਈ ਹੈ, ਤੀਸਰੀ ਸਾਡੀ ਪੱਛੀ ਹੋਣ ਜਾ ਰਹੀ ਹੈ, ਚੌਥੀ ਅਸੀਂ ਸੈਂਸਰੇ ਕਲਾਂ ਕਰਨੀ ਹੈ।
ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ, ਜਿਹੜਾ ਵੋਟਰ ਸਾਹਿਬਾਨ ਹੈ, ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ, ਉਸ ਗੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ। ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ, ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕੁ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਹੋਈਆਂ, ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ ਔਰ ਰਿਪੋਰਟ ਕਾਰਡ ਉਹ ਜੇਬ 'ਚ ਲਈ ਫਿਰਦੇ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਲੋਕ ਕਿਉਂ ਫਿਰ ਪਰੇਸ਼ਾਨ ਨੇ। ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ, ਨਾ ਤਾਂ ਉਹਨਾਂ ਨੂੰ ਕਣਕ ਮਿਲੀ ਹੈ, ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ, ਨਾ ਉਹਨਾਂ ਦੀ ਪੈਨਸ਼ਨ ਵਧੀ ਹੈ, ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ। ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ। ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ, ਮੈਨੂੰ ਯਾਦ ਹੈ ਵੀ ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ, ਅਸੀਂ ਪੰਜਾਂ ਮਿੰਟਾਂ 'ਚ ਗਰੰਟੀ ਕਰਦੇ ਹਾਂ ਵੀ ਅਸੀਂ ਐਮਐਸਪੀ ਦੇ ਦਿਆਂਗੇ। ਤੇ ਹੁਣ ਤੇ ਤੁਹਾਨੂੰ ਦੋ ਸਾਲ ਹੋ ਗਏ ਨੇ, ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ? ਮੈਂ ਬੇਨਤੀ ਇੱਕੋ ਹੀ ਕਰਨੀ ਹੈ ਭਈ ਇਹ ਜੋ ਕੁਝ ਬੋਲ ਕੇ ਗਏ ਨੇ, ਜਿੰਨਾ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ, ਉਹਨਾਂ ਤੋਂ ਫੇਲ ਹੋ ਚੁੱਕੇ ਨੇ। ਸਾਰਿਆਂ ਨੂੰ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ, ਲਾਅ ਐਂਡ ਆਰਡਰ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ, ਲੇਕਿਨ।